ਬਾਈ ਆ ਮੁੰਡਾ ਆ, ਆ ਮੁੰਡਾ ਦੇਖ ਲਓ ਜੀ ਕੌਣ ਚੱਪਲਾਂ ਪਾ ਕੇ ਫਿਰਦਾ, ਚੱਪਲਾਂ ਪੱਟੂ ਪਰਨਾ ਲਿਆ। ਦੱਸ ਇਹ ਮਾਸੀ ਦੇ ਆਏ ਆਪਣੀ ਦੇ। snow ਵਿੱਚ ਗੋਰੇ ਦਾ ਟਰੱਕ ਭੰਨਤਾ, ਕਾਹਲੀ ਕਰਦੇ ਨੇ। ਸਿਸਕੋ ਦੀ ਪ੍ਰਾਪਰਟੀ 'ਚ ਖੜਾ ਕੈਂਟ ਵਾਸ਼ਿੰਗਟਨ, ਤੇ ਇਹ ਬੰਦਾ ਉਹਨਾਂ ਨੂੰ ਨਾ ਇੰਸ਼ੋਰੈਂਸ ਦੇ ਰਿਹਾ ਨਾ ਲਾਇਸੈਂਸ ਦੇ ਰਿਹਾ। ਮੇਰੇ ਹਿਸਾਬ ਨਾਲ ਕੋਈ ਲਾਇਸੈਂਸ ਹੈ ਨਹੀਂਗਾ, ਟੈਂਪਰੇਰੀ ਆ। ਅੰਗਰੇਜ਼ੀ ਦਾ ਡੱਖਾ ਨਹੀਂ ਆਉਂਦਾ ਤੇ ਉਹਨੇ ਇਹ ਕਰਤੀ ਪੁਲਿਸ ਨੂੰ ਕਾਲ, ਤਾਂ ਰਿਪੋਰਟ ਬਣ ਜਾਣੀ ਆ। ਤਾਂ ਇਹ ਬੰਦਾ ਚੱਪਲਾਂ ਪਾ ਕੇ ਸਿਸਕੋ ਦੀ ਪ੍ਰਾਪਰਟੀ 'ਚ ਫਿਰਨ ਡਿਆ ਆ। ਆ ਦੇਖ ਲਓ ਜੀ ਆਪਣੇ ਬੰਦਿਆਂ ਦਾ ਹਾਲ, ਸਾਰੇ 50 ਰੁਪਈਆਂ ਦੇ snow ਦੇ ਬੂਟ ਨਹੀਂ ਲੈ ਸਕਦੇ ਹਨਾ। ਉਹ ਜੇ ਟਰੱਕ ਚਲਾ ਕੇ ਰੱਜ ਨਹੀਂ ਆਇਆ ਤਾਂ ਆਉਣਾ ਕਿੱਥੋਂ ਆਵੇ ਦੱਸੋ? ਉਹ ਟਰੱਕ ਤੋਂ ਪਰੇ ਕੁਝ ਨਹੀਂ ਹੈਗਾ ਪੈਸਾ ਬਣਦਾ। ਲੋਕਾਂ ਨੇ ਜਲੂਸ ਕੱਢਦਾ truckking ਕੰਪਨੀ ਦਾ। ਇੱਕ ਟਰੱਕ ਡਾਲਰ ਬੰਦਾ ਚਲਾਉਂਦਾ ਹੋਵੇ, ਕਮਾਉਂਦਾ ਹੋਵੇ ਤਾਂ ਜੁੱਤੇ ਨਹੀਂ ਲੈ ਜਾਂਦੇ। ਤੇ ਕੇਜਰੀਵਾਲ ਨੂੰ ਵੀ ਰਹਿ ਗਿਆ, ਉਹ ਸਾਲਾ ਦਿੱਲੀ ਦਾ ਮੁੱਖ ਮੰਤਰੀ ਹੋ ਕੇ ਚੱਪਲਾਂ ਪਾਈ ਫਿਰਦਾ, ਟਰੱਕ ਡਰਾਈਵਰ ਬੂਟ ਨਹੀਂ ਪਾਉਂਦਾ। ਦੇਖ ਲਓ ਜੀ ਹਾਲ ਕੀ ਆ। ਇਹ ਟਰੱਕ ਤੇ ਲੱਗਣਾ ਲੱਗਣਾ ਭਾਈ ਮਿੱਤਰੋ। ਸਾਰਿਆਂ ਨੂੰ ਬੇਨਤੀ ਆ ਮਿੱਤਰੋ, ਇਸ ਵੀਡੀਓ ਨੂੰ ਬਹੁਤ ਤੋਂ ਬਹੁਤ ਸ਼ੇਅਰ ਕਰੋ ਤੇ ਉਸ ਲਈ ਤੁਹਾਨੂੰ ਕਹਿੰਦੇ ਹੁੰਦੇ ਪ੍ਰਾਈਜ਼ ਨਾਲ ਪੈਸੇ ਦੇਊਗੇ ਨਾ ਵੀਡੀਓ ਸ਼ੇਅਰ ਕੀਤੀ। ਕੋਈ ਸ਼ੇਅਰ ਕਰਨ ਦੀ ਲੋੜ ਨਹੀਂ। ਆਪਣਾ ਤੁਸੀਂ ਕਹਿੰਦੇ ਹੁੰਦੇ ਆ ਵੀ ਧਿਆਨ ਨਾਲ ਟਰੱਕ ਚਲਾਓ ਤੇ ਇੱਧਰ ਨੂੰ ਸ਼ਟਲ ਨੂੰ ਆਉਣ ਦੀ ਲੋੜ ਨਹੀਂ, ਕਿਉਂਕਿ ਭਾਜੀ ਵੈਦਰ ਬਹੁਤ ਹੀ ਗੰਦਾ ਹੈ, ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਵੈਦਰ ਗੰਦਾ ਹੈ ਜੀ। ਹਾਲ ਦੇਖ ਲਓ ਜੀ ਕੀ ਆ। ਆ ਦੇਖ ਲਓ ਟਰੱਕਾਂ ਦੇ 4x4 ਲਾ ਕੇ ਚਲਾ ਰਹੇ ਆ ਜੀ ਟਰੱਕ। ਹਾਲ ਆਪਾਂ ਹਾਥੀ ਵੀ ਰੱਖਿਆ ਉੱਦਾਂ ਦੇਖ ਲਓ, ਇਹ ਟਰੱਕ ਖੁੱਬ ਜਵੇ ਨਾ, ਆਪਾਂ ਇਹਨੂੰ ਜੋੜ ਲਈਦਾ ਮੂਹਰੇ, ਹਾਥੀ ਮੇਰਾ ਸਾਥੀ। ਹੋਰ ਮਿੱਤਰੋ ਤੁਹਾਨੂੰ ਵੀਡੀਓ ਲੱਗੀ ਹੋਣ, ਜੇ ਕੋਈ ਗੱਲਬਾਤ ਹੋਈ ਤਾਂ ਫੋਨ ਕਰਕੇ ਪੁੱਛ ਲਿਓ। ਲੰਬੜ ਵਿਹਲਾ ਹੀ ਅੱਜ, ਅੱਜ ਆਹੀ ਕੰਮ ਕਰਨਾ ਆਪਾਂ ਸਾਰਾ ਦਿਨ।
ਕੀ ਤੁਸੀਂ ਚਾਹੁੰਦੇ ਹੋ ਕੈਨੇਡਾ, ਨਿਊਜ਼ੀਲੈਂਡ, ਆਸਟ੍ਰੇਲੀਆ ਦੇ ਵਿੱਚ ਆਪਣਾ ਸਟੱਡੀ ਵੀਜ਼ਾ ਅਪਲਾਈ ਕਰਨਾ? ਤੇ ਅੱਜ ਹੀ ਮਿਲੋ ਪਿਰਾਮਿਡ ਈ ਸਰਵਿਸਿਜ਼ ਦੇ ਮਾਹਰ ਵੀਜ਼ਾ ਕਾਉਂਸਲਰਾਂ ਨਾਲ, ਆਪਣੀ ਐਲੀਜੀਬਿਲਿਟੀ ਚੈੱਕ ਕਰਵਾਓ ਔਰ ਕੈਨੇਡਾ ਦੇ ਮਸ਼ਹੂਰ ਯੂਨੀਵਰਸਿਟੀਆਂ ਔਰ ਕਾਲਜਾਂ ਵਿੱਚ ਮਈ ਅਤੇ ਸਤੰਬਰ 2019 ਸੈਸ਼ਨ ਲਈ ਆਪਣਾ ਦਾਖਲਾ ਕਰਾਓ। ਤੁਸੀਂ ਕਾਲ ਕਰ ਸਕਦੇ ਹੋ 92563 92563।